Peera Fakira Di Nagri channel ਤੇ ਅੱਜ ਇੱਕ ਬੜੀ ਖਾਸ ਵੀਡੀਓ ਲੈ ਕੇ ਆਏ ਹਾਂ। ਦੁਨੀਆ ਦੇ ਸਾਰੇ ਹੀ ਕਾਲੇ ਇਲਮਾਂ ਦਾ ਤੋੜ ਕਰਨ ਵਾਲਾ ਮੰਤਰ, ਜਿਹਨੂੰ ਰੱਖਿਆ ਮੰਤਰ ਵੀ ਕਹਿੰਦੇ ਨੇ। ਦੁਨੀਆ ਦਾ ਕਿਸੇ ਵੀ ਤਰ੍ਹਾਂ ਦਾ ਕਾਲਾ ਇਲਮ ਹੋਵੇ, ਕਾਲਾ ਇਲਮ ਕੀਤਾ ਹੋਵੇ, ਜਿਹਦਾ ਤੋੜ ਕਰਨੇ ਦੇ ਲਈ, ਜਿਹਦੇ ਤੋੜ ਦੇ ਲਈ ਇਹ ਮੰਤਰ, ਜਿਹਨੂੰ ਰੱਖਿਆ ਮੰਤਰ ਕਹਿੰਦੇ ਨੇ, ਇਸ ਮੰਤਰ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੀਤਾ ਕਰਾਇਆ ਹੋਵੇ, ਕਿਸੇ ਤਰ੍ਹਾਂ ਦਾ ਵੀ ਕਾਲਾ ਇਲਮ ਹੋਵੇ, ਇਸ ਮੰਤਰ ਦੇ ਨਾਲ ਆਪਾਂ ਇਹਨੂੰ ਕਲੀਅਰ ਕਰ ਸਕਦੇ ਹਾਂ, ਕਾਲੇ ਇਲਮ ਤੋਂ ਆਪਾਂ ਬਚ ਸਕਦੇ ਹਾਂ, ਜਾਂ ਫਿਰ ਆਪਾਂ ਕਾਲੇ ਇਲਮ ਤੋਂ ਕਿਸੇ ਨੂੰ ਬਚਾ ਸਕਦੇ ਹਾਂ। ਸੋ ਦੋਸਤੋ, ਇਹਦੇ ਲਈ ਆਪਾਂ ਨੂੰ ਜਿਹੜਾ ਟਾਈਮ ਹੈ ਉਹ 41 ਦਿਨ ਦਾ ਟਾਈਮ ਲੱਗੇਗਾ। ਇਹ ਜੋ 41 ਦਿਨ ਦਾ ਸਮਾਂ, ਇਹ ਕਿਸੇ ਵੀ ਜਲ ਦੇ ਕਿਨਾਰੇ ਤੇ ਬੈਠ ਕੇ ਇਹਦਾ ਜਾਪ ਕਰਨਾ ਪਵੇਗਾ, ਚਾਹੇ ਨਦੀ ਦਾ ਕਿਨਾਰਾ ਹੋਵੇ, ਚਾਹੇ ਨਹਿਰ ਦਾ ਕਿਨਾਰਾ ਹੋਵੇ, ਯਾਨੀ ਜਿੱਥੇ ਕਿ ਪਾਣੀ ਚੱਲਦਾ ਹੋਣਾ ਚਾਹੀਦਾ, ਜਲ ਦਾ ਕਿਨਾਰਾ ਹੋਵੇ, ਪਾਣੀ ਚੱਲਦਾ ਹੋਵੇ, ਉਸ ਜਗ੍ਹਾ 'ਤੇ ਬੈਠ ਕੇ ਇਹਦਾ ਜਾਪ ਆਪਾਂ ਨੂੰ ਕਰਨਾ ਪਵੇਗਾ। ਦੋਸਤੋ, ਇਹ ਜੋ 41 ਦਿਨ ਦਾ ਚਿੱਲਾ ਹੋਵੇਗਾ, ਇਹਦੇ ਵਿੱਚ 101 ਮਣਕੇ ਦੀ ਮਾਲਾ ਤੇ ਰੋਜ਼ਾਨਾ ਇੱਕ ਮਾਲਾ ਦਾ ਜਾਪ ਕਰਨਾ ਹੋਏਗਾ ਅਤੇ ਰੋਜ਼ਾਨਾ ਹੀ ਇੱਕ ਲੋਟਾ ਦੁੱਧ ਦਾ ਭਰ ਕੇ ਕੋਲ ਰੱਖਣਾ ਹੋਏਗਾ। ਦੁੱਧ ਦਾ ਲੋਟਾ ਭਰ ਕੇ ਕੋਲ ਰੱਖ ਕੇ ਜਾਪ 101 ਮਣਕੇ ਦੀ ਮਾਲਾ ਤੇ ਕਰਨਾ ਹੋਏਗਾ। ਜਾਪ ਕਰਨੇ ਤੋਂ ਬਾਅਦ ਫਿਰ ਇਹ ਜਿਹੜਾ ਦੁੱਧ ਦਾ ਲੋਟਾ ਹੈ, ਇਹ ਕਿਸੇ ਵੀ ਕਿੱਕਰ ਦੇ ਦਰਖਤ ਨੂੰ, ਕਿੱਕਰ ਦੇ ਦਰਖਤ ਦੀ ਜੜ੍ਹ ਨੂੰ ਪਾਉਣਾ ਹੈ। ਕਿੱਕਰ ਦੇ ਦਰਖਤ ਦੀ ਜੜ੍ਹ ਨੂੰ ਇਹ ਫਿਰ ਦੁੱਧ ਦਾ ਲੋਟਾ ਪਾ ਦੇਣਾ। ਰੋਜ਼ਾਨਾ ਥੋੜ੍ਹਾ ਜਿਹਾ ਚੂਰਮਾ ਬਣਾ ਕੇ ਵੀ ਰੱਖਣਾ ਹੈ, ਦੇਸੀ ਘਿਓ ਦੇ ਵਿੱਚ ਚੂਰਮਾ ਬਣਾ ਕੇ ਇਹ ਲਾਜ਼ਮੀ ਨਾਲ ਰੱਖਣਾ ਹੈ। ਪਾਠ ਕਰਨੇ ਤੋਂ ਬਾਅਦ ਜੇਕਰ ਕਿਸੇ ਆਦਮੀ ਨੂੰ, ਭੁੱਖੇ ਨੂੰ ਖਿਲਾ ਸਕਦੇ ਹੋ ਤਾਂ ਵਧੀਆ ਆ। ਕਈ ਵਾਰੀ ਨਹੀਂ ਖਿਲਾ ਸਕਦੇ ਤਾਂ ਫਿਰ ਪੰਛੀਆਂ ਨੂੰ ਵੀ ਪਾ ਸਕਦੇ ਹਾਂ, ਇੱਲਾਂ ਗਾਵਾਂ ਪੰਛੀਆਂ ਨੂੰ ਪਾ ਸਕਦੇ ਹਾਂ।
ਇਸੇ ਤਰ੍ਹਾਂ ਸਾਫ਼ ਪਾਕ ਰਹਿ ਕੇ 41 ਦਿਨ ਹੀ ਇਹਦਾ ਜਾਪ ਕਰਨਾ ਹੈ, ਜਿਹਦੇ ਵਿੱਚ ਖਾਣ ਪੀਣ ਦਾ ਧਿਆਨ ਰੱਖਣਾ ਹੋਏਗਾ, ਜਿਹਦੇ ਵਿੱਚ ਜਸ ਸਤ ਦਾ ਧਿਆਨ ਰੱਖਣਾ ਹੋਏਗਾ। ਇਸੇ ਤਰ੍ਹਾਂ ਜਿਸ ਵੇਲੇ 41 ਦਿਨ ਹੋ ਜਾਣ, ਜਾਣੀ ਕਿ 40 ਦਿਨ ਹੋ ਜਾਣ, 41ਵੇਂ ਆਖਰੀ ਦਿਨ ਤੁਸੀਂ ਦੋ ਲੋਟੇ ਦੁੱਧ ਦੇ ਭਰ ਕੇ ਲਿਜਾਣੇ ਆ, 5 ਸੇਰ ਜੋ ਕਿ ਚੂਰੀ ਕੁੱਟ ਕੇ ਲਿਜਾਣੀ ਆ। ਦੋਸਤੋ, 41ਵੇਂ ਦਿਨ ਫੇਰ ਜਦ ਜਾਪ ਤੁਹਾਡਾ ਹੋ ਜਵੇ ਤਾਂ ਇੱਕ ਲੋਟਾ ਦੁੱਧ ਦਾ ਜਿਹੜਾ ਹੈ ਉਹ ਪਾਣੀ ਦੇ ਵਿੱਚ ਪਾ ਦੇਣਾ, ਚਲਦੇ ਪਾਣੀ ਦੇ ਵਿੱਚ ਇੱਕ ਲੋਟਾ ਦੁੱਧ ਦਾ ਵਧਾ ਦੇਣਾ। ਦੂਸਰਾ ਲੋਟਾ ਜਿਹੜਾ ਦੁੱਧ ਦਾ ਹੈ ਉਹ ਉਸੇ ਤਰ੍ਹਾਂ ਕਿਸੇ ਵੀ ਕਿੱਕਰ ਦੇ ਦਰਖਤ ਦੀ ਜੜ੍ਹ ਦੇ ਵਿੱਚ ਪਾ ਦੇਣਾ ਹੈ। ਜੋ 5 ਕਿਲੋ ਚੂਰਮਾ ਹੈ ਉਹ ਫਿਰ ਉਸੇ ਤਰੀਕੇ ਦੇ ਨਾਲ ਪੰਛੀਆਂ ਨੂੰ ਪਾ ਦੇਣਾ, ਕਾਵਾਂ ਇੱਲਾਂ ਨੂੰ ਖਿਲਾਰ ਕੇ ਪਾ ਦੇਣਾ ਆ। ਉਸ ਤੋਂ ਬਾਅਦ ਜਿਸ ਵੇਲੇ ਬਾਅਦ ਦੇ ਵਿੱਚ ਘਰ ਆਉਣਾ ਹੈ, ਉਸ ਤੋਂ ਬਾਅਦ ਘਰ ਆ ਕੇ ਤੁਸੀਂ ਥੋੜ੍ਹਾ ਜਿਹਾ ਲੰਗਰ ਤਿਆਰ ਕਰਨਾ। ਉਸ ਲੰਗਰ ਦੇ ਵਿੱਚ ਖੀਰ ਬਣਾਉਣੀ ਹੈ, ਚੂਰੀ ਬਣਾਉਣੀ ਹੈ, ਖਾਣ ਲਈ ਰੋਟੀ, ਦਾਲ, ਸਬਜ਼ੀ ਬਣਾਉਣੀ ਹੈ। ਲੇਕਿਨ ਇਹ ਸਾਰਾ ਕੁਝ ਬਣਾ ਕੇ ਕਿਸੇ ਵੀ ਫਕੀਰਾਂ ਨੂੰ ਇਹ ਭੋਜਨ ਘਰ ਸੱਦ ਕੇ ਛਕਾਉਣਾ ਹੈ। ਤੇ ਨਾਲ ਦੀ ਨਾਲ ਇਹ ਵੀ ਧਿਆਨ ਰੱਖਣਾ ਕਿ ਜਾਂ ਤੁਸੀਂ ਕਿਤੇ ਚੱਲਦੇ ਫਿਰਦੇ ਫਕੀਰ, ਤੁਰੇ ਜਾਂਦੇ, ਆਉਂਦੇ ਜਾਂਦੇ ਫਕੀਰ ਤੁਹਾਨੂੰ ਮਿਲ ਜਾਂਦੇ, ਉਹਨਾਂ ਨੂੰ ਵੀ ਛਕਾ ਸਕਦੇ ਆ। ਇਸੇ ਤਰ੍ਹਾਂ ਜੇਕਰ ਜਿਹੜੇ ਫਕੀਰ ਤੁਹਾਡੇ ਕੋਲ ਭੋਜਨ ਛਕਣ ਆਏ ਨੇ, ਉਹ ਤੁਹਾਨੂੰ ਕੁਛ ਪ੍ਰਸ਼ਾਦ ਦੇ ਤੌਰ 'ਤੇ ਦਿੰਦੇ ਆ, ਤਾਂ ਤੁਸੀਂ ਉਹਨੂੰ ਨਾਂਹ ਨਹੀਂ ਕਰਨੀ, ਲੈ ਕੇ ਖਾ ਸਕਦੇ ਆ। ਕਈ ਦਫਾ ਇੱਦਾਂ ਹੁੰਦੀ ਹੈ ਕਿ ਕੋਈ ਫਕੀਰ ਤੁਹਾਨੂੰ ਨਗ ਦੇ ਦਿੰਦਾ, ਜੇ ਨਗ ਮਿਲ ਜਾਵੇ ਤਾਂ ਉਹਨੂੰ ਮੁੰਦਰੀ ਦੇ ਵਿੱਚ ਜੜਵਾ ਕੇ ਤੁਸੀਂ ਪਹਿਨ ਸਕਦੇ ਆ। ਇਸ ਤਰ੍ਹਾਂ ਫਿਰ ਇਹ ਮੰਤਰ ਸਿੱਧ ਹੋ ਜਾਵੇਗਾ। ਇਸ ਤੋਂ ਬਾਅਦ ਫਿਰ ਤੁਸੀਂ ਵਰਤਣਾ ਸ਼ੁਰੂ ਕਰ ਸਕਦੇ ਆ। ਹਰ ਕਾਲੇ ਇਲਮ ਦਾ ਇਹ ਤੋੜ ਹੋਵੇਗਾ, ਹਰ ਜਗ੍ਹਾ ਇਹ ਕੰਮ ਕਰੇਗਾ। ਕਿਤੇ ਵੀ ਤੁਹਾਨੂੰ ਜ਼ਰੂਰਤ ਹੈ ਤਾਂ ਇਸ ਮੰਤਰ ਤੋਂ ਤੁਸੀਂ ਕੰਮ ਲੈ ਸਕਦੇ ਆ। ਹਰ ਤਰ੍ਹਾਂ ਦੇ ਕਾਲੇ ਇਲਮ ਤੋਂ, ਜਾਦੂ ਟੂਣੇ ਤੋਂ ਰੱਖਿਆ ਇਹ ਮੰਤਰ ਕਰੇਗਾ, ਰੱਖਿਆ ਹੋਵੇਗੀ। ਦੋਸਤੋ, ਇਸ ਯਾਨੀ ਕਿ ਦੁਨੀਆ ਦੇ ਸਾਰੇ ਕਾਲੇ ਇਲਮ ਨੂੰ ਸਿੱਧ ਕਰਨੇ ਲਈ ਜਿਹੜਾ ਕਲਮਾ ਮੰਤਰ ਪਾਠ ਹੈ, ਉਹ ਇਸ ਤਰ੍ਹਾਂ ਹੈ। ਦੁਹਾਈ ਅੱਲਾ ਪਾਕ ਦੀ, दुहाई रसूल पाक मोहम्मद जी की, दुहाई सुलेमान पैगंबर जी की, दुहाई हजरत अली जी की, दुहाई अमर की, दुहाई अमीर की, दुहाई मोहम्मद रसूलुल्लाह सल्लल्लाहु अलैहि वसल्लम की, दुहाई 1,24,000 पैगंबर की, दुहाई 52 वीर की, दुहाई 64 जोगनी की दुहाई, दुहाई 84 सिद्धों की दुहाई, दुहाई नौ नाथों की दुहाई, 10 अवतारों की। शाह परी, खूब परी, नूर परी, लाल परी, सफ़ेद परी, ਸਭਨਾਂ ਪਰੀਆਂ ਕੀ ਦੁਹਾਈ। ਕੌਣ ਕੌਣ ਪਕੜਨ ਚੱਲੇ ਨਾਹਰ ਸਿੰਘ ਵੀਰ, ਵੀਰ ਚੱਲੇ, ਲੈਂਕੜਾ ਵੀਰ ਚੱਲੇ, ਹਨੂਮੰਤ ਵੀਰ ਚੱਲੇ, ਅੰਗਦ ਵੀਰ ਚੱਲੇ, 52 ਵੀਰ ਚੱਲੇ, 64 ਜੋਗਨੀ ਚੱਲੇ, 84 ਸਿੱਧ ਚੱਲੇ, ਨੌ ਨਾਥ ਚੱਲੇ, 10 ਅਵਤਾਰ ਚੱਲੇ। हजरत मोहम्मद के हुक्म से ਚੱਲੇ, अर्जन के बाण से ਚੱਲੇ, अर्जन के बाण ਚੱਲੇ, भीम के गदा ਚੱਲੇ, ਨਦੀ ਨਾਉ ਕਾ ਪੂਰ ਚੱਲੇ, ਦੇਵ ਦੈਨ ਭੂਤ ਖਬੀਸ ਨੀ, ਖਬੀਸਨੀ, ਚੜੇਲਨੀ, कलेजे में लगे तीर, रूठा मनाऊं, सूता जगाऊं, की विरकी वेग से पकड़ ल्याऊं। ਬਾਲ ਜਤੀ, ਭੈਰੋ ਜਤੀ, ਜਤੀ, ਉਠ ਫੇਰ ਜਤੀ, ਜਤੀ, ਹਨੂਮੰਤ ਜਤੀ, ਅੰਗਦ ਜਤੀ, ਭੈਰੋਂ, ਭੋਪਾਲ, ਖੇਤਰਪਾਲ, ਕਾਲਕਾ ਮਾਈ ਕਾ ਬੇਟਾ, ਚੜ੍ਹੀ ਭੱਠੀ ਕਾ ਜੈਤਵਾਰ। ਐਸਾ ਚੱਲੇ ਜਿਵੇਂ ਨਦੀ ਨਾਵ ਚੱਲੇ, ਨਦੀ ਕਾ ਪੂਰ ਚੱਲੇ, ਜਿੰਨ ਕੋ, ਭੂਤ ਕੋ, ਖਬੀਸ ਕੋ, ਪਲੀਤ ਕੋ, ਡਾਕਣੀ ਕੋ, ਹੁਸ਼ਿਆਰੀ ਕੋ, ਚਾਰ ਕੂੰਟ ਸੇ ਹੰਕਾਰ ਕੇ ਲਿਆਓ। ਬੰਦੇ ਕੇ ਸਿਰ ਚੜ੍ਹ ਬੋਲੇ, ਗੁਰੂ ਕੀ ਸ਼ਕਤੀ ਹਮਾਰੀ ਭਗਤੀ। ਮੰਤਰ ਈਸ਼ਵਰੋ ਵਾਚਾ ਫੁਰੇ, ਮੰਤਰ ਮਹਾਦੇਵ ਕੀ ਵਾਚਾ ਫੁਰੇ, ਵਾਚਾ ਟਲੇ ਤੋ ਲੂਣਾ ਚਮਾਰੀ ਕੇ ਕੁੰਨ ਮੇਂ ਸੜੇ। ਦੋਸਤੋ, ਇਹ ਮੰਤਰ ਹੈ ਜਿਹਦੇ ਨਾਲ ਤੁਸੀਂ ਦੁਨੀਆ ਦੇ ਸਾਰੇ ਹੀ ਕਾਲੇ ਇਲਮ ਦਾ ਤੋੜ ਕਰ ਸਕਦੇ ਆ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।